ਅੱਜ ਮੈਂ Nawanshahr ਵਿਧਾਨ ਸਭਾ 'ਚ ਹਾਂ ਔਰ ਇਸ ਵਿਧਾਨ ਸਭਾ ਦੇ ਮੁੱਦੇ ਬਹੁਤ ਲੰਬੇ ਸਮੇਂ ਤੋਂ ਪੈਂਡਿੰਗ ਨੇ। ਨਾ ਤਾਂ ਕਿਸੇ ਐਮਪੀ ਨੇ ਸੁਣਵਾਈ ਕੀਤੀ ਔਰ ਨਾ ਹੀ ਕਿਸੇ ਜਿਹੜੇ ਐਮਐਲਏ ਸਾਡੇ ਜਿੱਤ ਰਹੇ ਨੇ, ਸਰਕਾਰਾਂ ਬਣ ਰਹੀਆਂ, ਉਹਨਾਂ ਨੇ ਕੀਤੀ। ਸੋ 6 ਵੱਡੇ ਮੁੱਦੇ ਤੇ ਮੈਂ ਆਇਡੈਂਟੀਫਾਈ ਕੀਤੇ ਨੇ। ਮੁੱਦੇ ਤਾਂ ਹੋਰ ਵੀ ਨੇ ਜਿਨ੍ਹਾਂ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈ ਕਿ Nawanshahr ਦੀ ਰੇਲ ਕਨੈਕਟੀਵਿਟੀ ਬੜੀ ਪੂਅਰ ਹੈ। ਸੋ Nawanshahr ਨੂੰ ਰੇਲ ਦੇ ਨਾਲ ਜੋੜਨਾ, ਇਹਦੀ ਰੇਲਵੇ ਕਨੈਕਟੀਵਿਟੀ ਕਰਨੀ, ਖੰਨਾ ਤੱਕ ਇਹਨੂੰ ਕਨੈਕਟ ਕਰਨਾ, ਤਾਂ ਕਿ ਜਿਹੜੇ ਨਵੇਂ ਸ਼ਹਿਰ ਦੇ ਲੋਕ ਨੇ ਉਹਨਾਂ ਨੂੰ ਦਿੱਲੀ ਜਾਣ 'ਚ, ਬਾਕੀ ਸ਼ਹਿਰਾਂ 'ਚ ਜਾਣ 'ਚ ਕੋਈ ਦਿੱਕਤ ਨਾ ਆਵੇ, ਉਹਨੂੰ ਪ੍ਰਾਇਓਰਟੀ ਦੇ ਆਧਾਰ 'ਤੇ ਕਰਾਂਗੇ ਔਰ ਰੇਲ ਮਿਨਿਸਟਰ ਸਾਹਿਬ ਨੂੰ, ਮੋਦੀ ਸਾਹਿਬ ਨੂੰ ਰਿਕੁਐਸਟ ਕਰਕੇ Nawanshahr ਨੂੰ ਵੀ ਰੇਲਵੇ ਨਾਲ ਜੋੜਾਂਗੇ। ਦੂਸਰਾ ਜਿਹੜਾ ਵੱਡਾ ਮੁੱਦਾ ਹੈ ਉਹ ਹੈ Nawanshahr ਦੇ ਅੰਦਰ ਜਿਹੜਾ ਸਪੋਰਟਸ ਸਟੇਡੀਅਮ ਕੇਂਦਰ ਸਰਕਾਰ ਵੱਲੋਂ ਬਣ ਰਿਹਾ ਹੈ, ਉਹਦਾ ਫਸਟ ਫੇਜ਼ ਪੂਰਾ ਹੋ ਗਿਆ। ਸੋ ਸੈਕਿੰਡ ਫੇਜ਼ ਜਲਦੀ ਪੂਰਾ ਹੋਏ ਔਰ ਜਲਦੀ ਉਹ Nawanshahr ਦੇ ਨੌਜਵਾਨਾਂ ਨੂੰ ਉਪਲਬਧ ਹੋਵੇ, ਇਹਦੇ ਲਈ ਪਹਿਲ ਦੇ ਆਧਾਰ 'ਤੇ ਆਪਾਂ ਕੋਸ਼ਿਸ਼ ਕਰਨੀ ਹੈ, ਐਫਰਟ ਕਰਨੀ ਹੈ। Nawanshahr ਦੀ ਜਿਹੜੀ ਰੇਲਵੇ ਰੋਡ ਹੈ ਉਹਦੀ ਹਾਲਤ ਬੜੀ ਖਰਾਬ ਹੈ। ਮੈਂ ਜਿੱਥੇ ਵੀ ਜਾਂਦਾ ਇਹੀ ਇਸ਼ੂ ਆ ਰਿਹਾ ਹੈ। ਸੋ ਮੈਂ Nawanshahr ਦੇ ਸਾਰੇ ਜਿਹੜੇ ਸਾਡੇ ਵੋਟਰ ਨੇ, ਸਾਹਿਬਾਨ, ਉਹਨਾਂ ਨੂੰ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਜਿਸ ਪ੍ਰਕਾਰ ਨਿਤਿਨ ਗਡਕਰੀ ਸਾਹਿਬ ਨੇ ਦੇਸ਼ ਦੀਆਂ ਸੜਕਾਂ 'ਤੇ ਹਾਈਵੇ ਚਮਕਾਏ ਹੈ, subhash sharma ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਜਿਹੜਾ ਇਹ ਕਰੇਗਾ ਕਿ ਰੇਲਵੇ ਰੋਡ ਨੂੰ ਉਸੇ ਪੱਧਰ ਦੀ ਸੜਕ ਬਣਾਵਾਂਗੇ ਔਰ ਜਿਹੜੇ Nawanshahr ਦੇ ਨਿਵਾਸੀ ਹੈ ਉਹਨਾਂ ਦੀ ਦਿੱਕਤਾਂ ਨੂੰ ਦੂਰ ਕਰਾਂਗੇ। ਮੋਦੀ ਸਾਹਿਬ ਨੇ ਪਿਛਲੇ ਬਜਟ 'ਚ ਗੱਲ ਕਹੀ ਸੀ ਕਿ ਹਿੰਦੁਸਤਾਨ ਦੇ ਹਰੇਕ ਜ਼ਿਲ੍ਹੇ 'ਚ ਇੱਕ ਮੈਡੀਕਲ ਕਾਲਜ ਬਣੇਗਾ। ਉਹਦੇ ਤਹਿਤ ਫਸਟ ਫੇਜ਼ 'ਚ ਹੁਸ਼ਿਆਰਪੁਰ ਔਰ ਕਪੂਰਥਲਾ ਨੂੰ ਮੈਡੀਕਲ ਕਾਲਜ ਮਿਲੇ, ਲੇਕਿਨ ਕਿਉਂਕਿ ਸਾਡੇ ਐਮਪੀ ਨੇ ਐਫਰਟ ਹੀ ਨਹੀਂ ਕੀਤਾ, ਸੋ ਇਸ ਕਰਕੇ ਅਗਰ ਮੈਂ ਜਿੱਤ ਕੇ ਜਾਵਾਂਗਾ ਤੇ ਸਭ ਤੋਂ ਪਹਿਲਾਂ ਕੰਮ ਇਹ ਕਰਾਂਗਾ ਕਿ ਜਿਹੜੇ ਅਗਲੇ ਫੇਜ਼ ਮੈਡੀਕਲ ਕਾਲਜ ਬਣਨੇ ਆ, Nawanshahr ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਦੇ ਉੱਤੇ ਇੱਕ ਮੈਡੀਕਲ ਕਾਲਜ ਬਣੇ ਔਰ ਇੱਥੋਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਮੈਡੀਕਲ ਦੀ ਪੜ੍ਹਾਈ ਕਰਨ ਲਈ। ਇਸੇ ਪ੍ਰਕਾਰ ਨਾਲ ਨਰਿੰਦਰ ਮੋਦੀ ਜੀ ਦੀ ਸਕਿੱਲ ਡਿਵੈਲਪਮੈਂਟ ਦੇ ਬਾਰੇ 'ਚ ਬਹੁਤ ਪ੍ਰਾਇਓਰਟੀ ਰਹਿੰਦੀ ਹੈ। ਨਵੀਂ ਮਿਨਿਸਟਰੀ ਵੀ ਅਸੀਂ ਬਣਾਈ ਹੈ, ਸੋ ਇੱਕ ਅੱਛਾ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਵੀ ਇਸ ਜ਼ਿਲ੍ਹੇ 'ਚ ਅਸੀਂ ਬਣਾਵਾਂਗੇ ਤਾਂ ਕਿ ਨੌਜਵਾਨਾਂ ਨੂੰ ਹੁਨਰਮੰਦ ਕਰਕੇ ਉਹਨਾਂ ਨੂੰ ਰੁਜ਼ਗਾਰ ਮੁਖੀ ਬਣਾਇਆ ਜਾ ਸਕੇ। ਸੋ ਇਹ ਜਿਹੜੇ ਸਾਰੇ ਮੁੱਦੇ ਆ, ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੁੱਦਾ ਡੰਪ ਦਾ ਵੀ ਹੈ। ਸੋ ਉਸ ਡੰਪ ਦੇ ਕਰਕੇ ਬਹੁਤ ਦਿੱਕਤਾਂ ਆ ਰਹੀਆਂ, ਲਾਗੇ ਸਕੂਲ ਹੈ, ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਸੋ ਉਸ ਡੰਪ ਨੂੰ ਵੀ ਉੱਥੋਂ ਹਟਾ ਕਰਕੇ ਕਿਤੇ ਬਾਹਰ ਲੈ ਕੇ ਜਾਇਆ ਜਾਏਗਾ ਤਾਂ ਕਿ ਉੱਥੋਂ ਦੇ ਆਸ-ਪਾਸ ਦੇ ਲੋਕ ਜਿਹੜੇ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ ਉਹ ਨਾ ਹੋਣ। ਸੋ ਇਹ 6 ਵੱਡੇ ਮੁੱਦੇ ਜਿਹੜੇ ਆ, ਜਿਹੜੇ ਪ੍ਰਾਇਓਰਟੀ ਦੇ ਆਧਾਰ 'ਤੇ ਕਰਾਂਗੇ। ਇਸ ਤੋਂ ਇਲਾਵਾ ਹੋਰ ਵੀ ਬੜੇ ਮੁੱਦੇ ਆ ਜਿਨ੍ਹਾਂ ਦਾ ਜਦੋਂ ਮੈਂ ਅਗਲੀ ਵਾਰ ਆਵਾਂਗਾ ਤੇ ਉਹ ਜ਼ਿਕਰ ਕਰਾਂਗਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
subhash sharma ਜੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਵੱਖਰੇ ਵੱਖਰੇ ਮੁੱਦੇ ਤੁਸੀਂ ਗਿਣਾਏ ਆ, ਅਕਸਰ ਅਸੀਂ ਵੋਟਾਂ ਤੋਂ ਪਹਿਲਾਂ ਦੇਖਦੇ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆਈ ਸੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ, ਅਸੀਂ ਡੰਪ ਚੁਕਾ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਸੜਕ ਬਣਾ ਦਿਆਂਗੇ। ਸੜਕ ਬਣੀ ਆ ਤਾਂ ਪਰ ਉਹ ਕੁਛ ਕੁ ਦਿਨਾਂ ਦੇ ਵਿੱਚ ਹੀ ਟੁੱਟ ਗਈ। ਗੱਲਾਂ ਇੱਦਾਂ ਦੀਆਂ ਚੱਲਦੀਆਂ ਰਹਿੰਦੀਆਂ, ਕਿਤੇ ਬਾਅਦ ਦੇ ਵਿੱਚ ਫੇਰ ਤਾਂ ਨਹੀਂ ਇਹੀ ਲੋਕਾਂ ਨੂੰ ਇੱਕ ਵਾਰੀ ਵੋਟਾਂ ਨੂੰ ਭਰਮਾ ਕੇ ਬਾਅਦ 'ਚ ਤੁਸੀਂ ਫਿਰ ਉਹਨਾਂ ਨੂੰ ਇੱਦਾਂ ਹੀ ਛੱਡ ਕੇ ਚੱਲ ਜਾਓ?
ਮੋਦੀ ਸਾਹਿਬ ਦਾ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜੋ ਕਹਿੰਦੇ ਆ ਕਰਦੇ ਆ। BJP ਦੀ ਖਾਸੀਅਤ ਇਹ ਹੈ, ਅਸੀਂ ਜੋ ਕਿਹਾ ਅੱਜ ਤੱਕ ਪਿਛਲੇ 50 ਸਾਲਾਂ 'ਚ ਸਰਕਾਰ ਬਣਾ ਕੇ ਸਭ ਕੀਤਾ। ਅਸੀਂ ਕਿਹਾ ਅਸੀਂ ਰਾਮ ਮੰਦਿਰ ਬਣਾਵਾਂਗੇ, ਅਸੀਂ ਬਣਾਇਆ। ਅਸੀਂ ਕਿਹਾ ਧਾਰਾ 370 ਹਟਾਵਾਂਗੇ, ਅਸੀਂ ਹਟਾਈ। ਸਾਡੇ ਤੋਂ ਬਾਰੇ ਤਾਂ ਲੋਕ ਕਹਿੰਦੇ ਆ। ਇਸ ਕਰਕੇ ਮੋਦੀ ਜੀ ਦੀ ਗਰੰਟੀ ਦਾ ਹੀ ਦੇਸ਼ ਵਿਸ਼ਵਾਸ ਕਰ ਰਿਹਾ, ਕਿਉਂਕਿ ਮੋਦੀ ਸਾਹਿਬ ਜੋ ਕਹਿੰਦੇ ਆ, ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਆ ਉਹ ਕਰਦੀ ਹੈ। ਸੋ ਜੋ ਵਾਅਦੇ ਮੈਂ ਅੱਜ nawanshahr ਦੀ ਜਨਤਾ ਨਾਲ ਕਰਕੇ ਜਾ ਰਿਹਾ, ਉਹਨਾਂ ਤੋਂ ਬਿਲਕੁਲ ਪੂਰਾ ਕਰਾਂਗੇ ਔਰ ਨਰਿੰਦਰ ਮੋਦੀ ਜੀ ਦੀ ਅਗਵਾਈ ਸਰਕਾਰ ਬਣ ਰਹੀ ਹੈ। ਇਸ ਲਈ ਇਹ ਸਾਰੇ ਕੰਮ ਕਰਾਉਣ ਦੀ ਤਾਕਤ ਅਗਰ ਕਿਸੇ ਕੋਲ ਹੋਏਗੀ ਤਾਂ ਭਾਰਤੀ ਜਨਤਾ ਪਾਰਟੀ ਦੇ ਐਮਪੀ ਕੋਲ ਹੀ ਹੋਏਗੀ। ਸੋ ਇਸੇ ਕਰਕੇ ਮੈਂ nawanshahr ਦੀ ਜਨਤਾ ਨੂੰ ਵੀ ਬੇਨਤੀ ਕਰਨੀ ਹੈ ਕਿ ਆਪਾਂ ਮੋਦੀ ਸਾਹਿਬ ਦੇ ਨਾਲ ਖੜੇ ਹੋਈਏ।
ਜਿਹੜੇ ਕਾਂਗਰਸ ਦੇ ਤੁਹਾਡੇ ਅਗੇਂਸਟ ਖੜੇ ਹੋਏ ਆ ਇੱਥੋਂ ਉਮੀਦਵਾਰ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ BJP ਆ ਉਹ ਨੇੜੇ ਤੇੜੇ ਵੀ ਨਹੀਂ ਜਿੱਤ ਲੱਭ ਰਹੀ, ਤੁਸੀਂ ਕਹਿ ਰਹੇ ਹੋ ਕਿ ਅਸੀਂ ਸਰਕਾਰ ਬਣਾਉਂਗੇ।
ਇਹ ਇਹਨਾਂ ਦਾ ਅਹੰਕਾਰ ਹੈ। ਇਹ ਤਾਂ BJP ਨੂੰ ਕਹਿੰਦੇ ਸੀ BJP 2 ਸੀਟਾਂ ਦੀ ਪਾਰਟੀ ਹੈ, BJP ਕਾਰ ਦੀ ਪਾਰਟੀ ਹੈ। ਅੱਜ BJP ਕਿੱਥੇ ਹੈ ਤੇ ਕਾਂਗਰਸ ਕਿੱਥੇ ਹੈ? ਇਹਨਾਂ ਦੇ ਆਪਣੇ ਐਮਪੀ ਦੇ ਉਮੀਦਵਾਰ, ਜਿਹੜੇ ਪ੍ਰਧਾਨ ਮੰਤਰੀ ਦੇ ਉਮੀਦਵਾਰ ਨੇ ਰਾਹੁਲ ਗਾਂਧੀ ਜੀ, ਉਹ ਆਪਣੀ ਐਮਪੀ ਸੀਟ ਜਿੱਤਣ ਦੇ ਵੀ ਸਕਸ਼ਮ ਨਹੀਂ ਹੈਗੇ। ਔਰ ਸਿੰਗਲਾ ਸਾਹਿਬ ਦੀ ਤਾਂ ਗੱਲ ਹੀ ਕੀ ਕਹਿਣੀ ਆ, ਕਿੱਡੀ ਕਰਾਰੀ ਹਾਰ ਹਾਰ ਕੇ ਸੰਗਰੂਰ ਤੋਂ ਇੱਧਰ ਨੂੰ ਆਏ ਨੇ। ਘੱਟੋ ਘੱਟ ਉਹਨਾਂ ਨੂੰ ਤਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਮਸਾਂ ਹੀ ਜ਼ਮਾਨਤ ਬਚੀ ਹੈ। ਔਰ ਇਹਨਾਂ ਦੇ ਜਿਹੜੇ ਪੁਰਾਣੇ ਐਮਪੀ ਸੀ ਮਨੀਸ਼ ਤਿਵਾਰੀ ਸਾਹਿਬ, ਉਹ ਮੂੰਹ ਨਹੀਂ ਦਿਖਾ ਸਕੇ, ਇਸ ਕਰਕੇ ਚੰਡੀਗੜ੍ਹ ਚਲੇ ਗਏ ਨੇ। ਸੋ ਕਾਂਗਰਸ ਦੇ ਲੋਕਾਂ ਨੂੰ ਇਹੋ ਜਿਹੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਭਾਰਤੀ ਜਨਤਾ ਪਾਰਟੀ ਦੀ ਲਹਿਰ ਚੱਲ ਰਹੀ ਹੈ ਔਰ ਇਹ ਪ੍ਰਤੱਖ ਦਿਖ ਰਹੀ ਹੈ। ਇਸ ਵਾਰ 400 ਪਾਰ ਮੋਦੀ ਸਾਹਿਬ ਨੇ ਕਰਨੀ ਹੈ ਔਰ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਉਸ 400 ਚ ਹੋਣੀ ਹੈ।
subhash sharma ਜੀ, ਤੁਸੀਂ ਪਿਛਲੇ 2-3 ਦਿਨਾਂ ਤੋਂ nawanshahr ਦੇ ਕਾਫੀ ਗਰਾਊਂਡ ਜ਼ੀਰੋ ਤੇ ਵੀ ਘੁੰਮ ਰਹੇ ਹੋ, ਕਿੱਦਾਂ ਦਾ ਰੁਝਾਨ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਜ਼ਬਰਦਸਤ ਉਤਸ਼ਾਹ ਹੈ। ਸ਼ਹਿਰ 'ਚ ਤਾਂ ਉਤਸ਼ਾਹ ਸੀਗਾ ਹੀ ਸੀਗਾ, ਮੈਂ ਪਿੰਡਾਂ 'ਚ ਜਾ ਰਿਹਾ, ਪਿੰਡਾਂ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਵੱਡਾ ਉਤਸ਼ਾਹ ਹੈ। ਕੱਲ੍ਹ ਮੈਂ ਬੰਗੇ ਹਲਕੇ ਦੇ 9 ਪਿੰਡਾਂ 'ਚ ਪ੍ਰੋਗਰਾਮ ਕਰਕੇ ਆਇਆ, ਇੱਕੋ ਹੀ ਪ੍ਰੋਗਰਾਮ ਸ਼ਹਿਰ ਦਾ ਕੀਤਾ ਔਰ 9 ਦੇ 9 ਪ੍ਰੋਗਰਾਮਾਂ ਜਿਸ ਤਰ੍ਹਾਂ ਪਿੰਡਾਂ ਦੇ ਲੋਕਾਂ ਨੇ ਮੇਰਾ ਸਵਾਗਤ ਕੀਤਾ, ਜਿਸ ਤਰ੍ਹਾਂ ਲੋਕ ਜੁਆਇਨ ਕੀਤੇ ਆ ਪਾਰਟੀ ਨੂੰ, ਉਹ ਕਹਿੰਦੇ ਜਿੱਥੇ ਦੁਖੀ ਬੈਠੇ ਸੀ ਅਕਾਲੀਆਂ ਤੋਂ, ਕਾਂਗਰਸੀਆਂ ਤੋਂ, ਆ ਝਾੜੂ ਵਾਲਿਆਂ ਨੂੰ ਬੜੀ ਉਮੀਦਾਂ ਨਾਲ ਵੋਟਾਂ ਪਾਈਆਂ ਸੀ, ਇਹਨਾਂ ਨੇ ਤੇ ਬੇੜਾ ਗਰਕ ਕਰਤਾ। ਐਤਕੀਂ ਅਸੀਂ ਫੈਸਲਾ ਕਰ ਲਿਆ, ਅਸੀਂ ਮੋਦੀ ਸਾਹਿਬ ਨਾਲ ਚੱਲਣਾ।
subhash sharma ਜੀ, ਸਾਡੇ ਇਲਾਕੇ ਦੇ ਕੁਝ ਕਿਸਾਨ ਹੈ, ਉਹ ਜਦੋਂ ਤੁਸੀਂ ਕਿਤੇ ਪ੍ਰੋਗਰਾਮ ਕਰਦੇ ਤਾਂ ਉਹ ਆਪਣੀ ਬੇਂਤ ਬਣਾਉਂਦੇ ਆ ਕਿ ਅਸੀਂ ਇਹਨਾਂ ਦਾ ਵਿਰੋਧ ਕਰੀਏ। ਪਹਿਲਾਂ ਵੀ ਇੱਕ ਤੁਹਾਡਾ ਬੰਗਾ ਦੇ ਵਿੱਚ ਪ੍ਰੋਗਰਾਮ ਹੋਣ ਲੱਗਿਆ ਸੀ, ਉਹ 'ਚ ਉਹਨਾਂ ਨੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਸਾਡੇ ਚੈਨਲ ਦੇ ਮਾਧਿਅਮ ਨਾਲ ਕੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋਗੇ ਜੇ ਉਹ ਗੱਲਬਾਤ ਤੁਹਾਡੇ ਨਾਲ ਕਰਨੀ ਚਾਹੁੰਦੇ ਆ?
ਅਰੇ ਕਰਾਂਗੇ ਨਾ, ਇਲੈਕਸ਼ਨ ਤੋਂ ਬਾਅਦ ਆਰਾਮ ਨਾਲ ਬੈਠ ਕੇ ਗੱਲ ਕਰਾਂਗੇ। ਦੇਖੋ, ਇਸ ਵੇਲੇ ਤਾਂ ਲੋਕਤੰਤਰ ਹੈ, ਇਸ ਵੇਲੇ ਆਪਣੀ ਗੱਲ ਲੋਕਾਂ 'ਚ ਲੈ ਕੇ ਜਾਣੀ ਹੈ। 10 ਸਾਲ 'ਚ ਜੋ ਮੋਦੀ ਸਾਹਿਬ ਨੇ ਕੀਤਾ, ਇਹ ਲੋਕਾਂ 'ਚ ਲੈ ਕੇ ਜਾ ਰਹੇ ਹਾਂ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਅਗਰ ਉਹ ਨੀਤੀਆਂ ਨਾਲ ਸਹਿਮਤ ਨਹੀਂ ਹੈ, ਉਹ ਆਪਣੀ ਗੱਲ ਲੋਕਾਂ 'ਚ ਲੈ ਕੇ ਜਾਣ, ਪਬਲਿਕ ਮੀਟਿੰਗਾਂ ਕਰਨ, ਰੈਲੀਆਂ ਕਰਨ, ਲੋਕਾਂ ਨੂੰ ਅਪੀਲ ਕਰਨ ਕਿ ਮੋਦੀ ਸਾਹਿਬ ਨੂੰ ਵੋਟ ਨਾ ਪਾਓ। ਕੌਣ ਰੋਕ ਰਿਹਾ? ਲੋਕ ਫੈਸਲਾ ਕਰਨਗੇ ਕਿ ਉਹਨਾਂ ਨੇ ਕਿਹਨੂੰ ਵੋਟ ਪਾਣੀ ਹੈ। ਕਿਸੇ ਦੇ ਪ੍ਰੋਗਰਾਮ 'ਚ ਜਾ ਕੇ ਦਖਲ ਅੰਦਾਜ਼ੀ ਕਰਨਾ, ਵਿਘਨ ਪਾਉਣਾ, ਇਹ ਲੋਕਤੰਤਰ ਲਈ ਚੰਗੀ ਗੱਲ ਨਹੀਂ ਹੈ। ਸੋ ਮੇਰੀ ਤਾਂ ਉਹਨਾਂ ਨੂੰ ਵੀ ਬੜੀ ਹੱਥ ਜੋੜ ਕੇ ਬੇਨਤੀ ਹੈ ਔਰ ਮੋਦੀ ਸਾਹਿਬ ਬੜੀ ਸੁਹਿਰਦਤਾ ਨਾਲ ਵਿਚਾਰ ਕਰ ਰਹੇ ਆ। ਇਲੈਕਸ਼ਨ ਹੋਣਗੇ, ਨਵੀਂ ਸਰਕਾਰ ਬਣੇਗੀ, ਸਾਰੇ ਕਿਸਾਨੀ ਮਸਲੇ ਹੱਲ ਕਰਾਂਗੇ।